ਜੇ ਤੁਸੀਂ ਵੀ ਸਨਰੂਫ ਗੱਡੀ ਵਿੱਚੋਂ ਬਾਹਰ ਕੱਢ ਕੇ ਨਜ਼ਾਰਾ ਲੈਣ ਦੇ ਜਾਂ ਰੀਲ ਬਣਾਉਣ ਦੇ ਸ਼ੌਕੀਨ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਅਜਿਹਾ ਕਰਨਾ ਇਹਨਾਂ ਮੁੰਡਿਆਂ ਨੂੰ ਮਹਿੰਗਾ ਪੈ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਹੁੱਲੜਬਾਜ਼ੀ ਕਰਦੇ, ਰੀਲ ਬਣਾਉਂਦੇ ਇਹਨਾਂ ਨੌਜਵਾਨਾਂ ਦਾ ਪੰਜਾਬ ਪੁਲਿਸ ਨੇ ਮੋਟਾ ਚਲਾਨ ਕੱਟਿਆ ਹੈ। ਜੀ ਹਾਂ, ਹਿਮਾਚਲ ਤੋਂ ਦਸੂਹਾ ਇਸ ਗੱਡੀ ਨੂੰ ਪੰਜਾਬ ਪੁਲਿਸ ਲੈ ਕੇ ਪਹੁੰਚੀ ਹੈ। ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਗੱਡੀ ਨੂੰ ਬੌਂਡ ਕਰ ਦਿੱਤਾ ਗਿਆ ਅਤੇ ਜੋ ਕਾਰ ਸਵਾਰ ਸਨ ਉਹਨਾਂ ਦੇ ਖਿਲਾਫ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ।
ਇਹ ਜੀ ਮਿਤੀ 2 ਤਰੀਕ ਨੂੰ ਜਿਹੜੀ ਲੰਘੀ ਹੋਈ 2 ਤਰੀਕ ਹੈ, ਉਹਦੇ ਇੱਕ ਆਪਣੇ ਇੱਥੇ ਮਿਆਣੀ ਰੋਡ 'ਤੇ ਕਰੇਟਾ ਗੱਡੀ ਦੇ ਵਿੱਚ ਜਿਹੜੇ ਕੁਛ ਸ਼ਰਾਰਤੀ ਅਨਸਰ ਜਿਹੜੀ ਕਰੇਟਾ ਗੱਡੀ ਹੈ HP 97 8700, ਉਹ 'ਚ ਕੁਛ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰਦੇ ਉਹ 'ਚ ਨਜ਼ਰ ਆਏ ਸੀ। ਜਿਸ ਸੰਬੰਧੀ ਮਤਲਬ ਪੁਲਿਸ ਨੇ ਆਪਣੇ ਐਕਸ਼ਨ ਵਿੱਚ ਆਉਂਦੇ ਹੋਏ ਗੱਡੀ ਜਿਹੜੀ ਹੈਗੀ ਹੈ ਉਹਨੂੰ ਇੰਪਾਊਂਡ ਕਰ ਲਈ ਹੈ, ਬੰਦ ਕਰ ਦਿੱਤੀ ਹੈਗੀ ਹੈ ਅਤੇ ਬਾਕੀ ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਨੂੰ ਵੀ ਉਹ 'ਚ ਦੋ ਬੰਦੇ ਰਾਊਂਡ ਅਪ ਕੀਤੇ ਹੈਗੇ ਆ। ਤੋ ਗੱਡੀ ਦਾ ਰਾਊਂਡ ਆਪਣੇ ਇਹਦੀ ਇੰਪਾਊਂਡ ਹੋ ਗਈ ਹੈ, ਬਾਕੀ ਜਿਹੜੇ ਹੁੱਲੜਬਾਜ਼ ਤੋਂ ਐਜ਼ ਪਰ ਲਾਅ ਅਸੀਂ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹੈਗੇ ਹਾਂ। ਅਤੇ
ਸਰ, ਹੋਰ ਤੁਸੀਂ ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਕਿ ਅੱਜ ਕੱਲ੍ਹ ਫੇਮ ਖੱਟਣ ਵਾਸਤੇ ਇੱਦਾਂ ਰੀਲ ਬਣਾ ਲੈਂਦੇ ਨੇ?
ਮੈਂ ਤਾਂ ਨੌਜਵਾਨ ਨੂੰ ਇਹੀ ਆਪਣੇ ਸੁਝਾਅ ਦੇਵਾਂਗਾ ਕਿ ਉਹ ਚੰਗੇ ਕਿੱਤਿਆਂ ਵੱਲ ਪੈਣ, ਆਪਣੀ ਐਜੂਕੇਸ਼ਨ 'ਤੇ ਧਿਆਨ ਦੇਣ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਅਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਇੱਦਾਂ ਦੀ ਜਿਹੜੀ ਹੁੱਲੜਬਾਜ਼ੀ ਆ ਉਹਨਾਂ ਦਾ ਜਿਹੜਾ ਨਤੀਜਾ ਤੁਸੀਂ ਅੱਜ ਦੇਖ ਹੀ ਲਿਆ। ਹੁਣ ਗੱਡੀ ਵੀ ਬਾਉਂਡ ਹੋ ਗਈ, ਉਹਨਾਂ 'ਤੇ ਕਾਰਵਾਈ ਵੀ ਹੋਣੀ ਹੈ ਅਤੇ ਬਾਕੀ ਵੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਈ ਹੋਰ ਇੱਦਾਂ ਦੇ ਮੈਂ ਜਿਹੜੇ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਉਹਨਾਂ ਨੂੰ ਸਖਤ ਚੇਤਾਵਨੀ ਕਰਦਾ ਹਾਂ ਕਿ ਵੀ ਜੇ ਕੋਈ ਦਸੂਹੇ ਏਰੀਆ ਜਾਂ ਸਾਡੇ ਕਿਤੇ ਵੀ ਏਰੀਏ ਦੇ ਵਿੱਚ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਪਾਏ ਗਏ ਤਾਂ ਉਹਨਾਂ 'ਤੇ ਜਿੰਨੀ ਸਖਤੀ ਨਾਲ ਪੁਲਿਸ ਕਾਰਵਾਈ ਕਰ ਸਕਦੀ ਹੈ ਉਹ ਅਮਲ 'ਚ ਲੈ ਕੇ ਆਵੇ।
ਦੱਸਦੇ ਕਿ ਦਸੂਹਾ ਮਿਆਣੀ ਫਲਾਈਓਵਰ ਰੋਡ ਤੇ ਦਿਨ ਦਿਹਾੜੇ ਇਹਨਾਂ ਕਾਰ ਸਵਾਰਾਂ ਦੇ ਵੱਲੋਂ ਸਨਰੂਫ 'ਚੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ, ਰੀਲ ਬਣਾ ਰਹੇ ਸਨ ਤੇ ਜਿਸ ਤੋਂ ਬਾਅਦ ਪੁਲਿਸ ਨੇ ਇਸ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ। ਹਿਮਾਚਲ ਨੰਬਰ ਦੀ ਇੱਕ ਗੱਡੀ ਦੱਸੀ ਜਾ ਰਹੀ ਹੈ ਜਿਸ ਦੇ ਖਿਲਾਫ ਪੁਲਿਸ ਨੇ ਕਾਰਵਾਈ ਕੀਤੀ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਕੋਈ ਹੋਰ ਨੌਜਵਾਨ ਅਜਿਹਾ ਕਰਦਾ ਹੈ ਤਾਂ ਉਹ ਵੀ ਸਾਵਧਾਨ ਹੋ ਜਾਓ, ਕਿਉਂਕਿ ਅਜਿਹੀਆਂ ਕਾਰਵਾਈਆਂ ਹੁਣ ਹੋਣਗੀਆਂ। ਪੁਲਿਸ ਦੇ ਵੱਲੋਂ ਕਾਰ ਸਵਾਰਾਂ ਨੂੰ ਰਾਊਂਡ ਅਪ ਕੀਤਾ ਗਿਆ ਅਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ।